ਸ੍ਰੀ ਵਾਰਿ ਗੁਰੂ ਸਾਰੇ ਜੀਓ ਸੋਰਠ ਮਹਲਾ ਪੰਜਵਾ ਗੁਰਦੁਗਵਾ ਦੁਰਤਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਇਆ ਪਰਮ ਪ੍ਰਭ ਕਿਰਪਾ ਧਾਰੀ ਆਪਣਾ ਮਿਰਦ ਸਮਾਰਿਆ ਕੋਈ ਰਾਹੇ RAM ਕੀ ਰਖਵਾਲੀ ਸੂਖ ਸਹਿ ਵਾਉ ਪਤਿਤ ਉਧਾਰਨ ਸਤਗੁਰ ਮੇਰਾ ਮੋਹਿ ਦਿਸਾ ਪਰਵਾਸਾ ਬਖਸ਼ ਲੈ ਸਭ ਸੱਚੈ ਸਾਰਬ ਸੁਣ ਨਾਨਕ ਕੀ ਅਰਦਾਸਾ ਪਤਿਤ ਉਧਾਰਨ ਸਤਗੁਰ ਮੇਰਾ ਮੋਹਿ to be